ਆਪਣੇ ਕੋਲ ਆ ਸਾਰੇ ਵਰਮੇ ਬੁਰਮੇ ਬਈ, ਇਹਦੇ ਚ ਪੇਚਕਸ ਆ, ਠੀਕ ਆ, ਕੈਂਚੀ ਕੁੰਚੀ ਸਾਰਾ ਕੁਛ ਆ ਬਈ ਇਹਦੇ ਚ। ਨਾਲ ਆ ਬੈਟਰੀ ਦਿੱਤੀ ਵੀ ਆ, ਚਾਰਜਰ ਆ ਗਿਆ ਇਹਦਾ।
ਅੱਛਾ।
ਤੇ ਆ ਬਈ ਆਪਣਾ ਪਲਾਸ ਸਾਰਾ ਕੁ ਬਈ ਵੀ ਜਿੰਨੀਆਂ ਚੀਜ਼ਾਂ ਬਈ ਕੰਮ ਦੀਆਂ ਸਾਰੀਆਂ ਇਹਦੇ ਵਿੱਚ ਹੈਗੀਆਂ ਬਈ।
ਠੀਕ ਹੈ, ਤੇ ਲੋਕ ਪਲਾਸੀ ਵੀ ਆਪਣੇ ਕੋਲੇ, ਐਲਕੀਆਂ ਵੀ ਆ, ਹੈਮਰ ਵੀ ਆ, ਇਹਦੇ ਚ ਇੰਚੀ ਟੇਪ ਵੀ ਆ, ਫੀਤਾ ਵੀ ਆ।
ਹਾਂਜੀ।
ਜਿਹੜੀ ਡਰਿਲ ਆ, ਚੱਕਰ ਸਲੋ ਵੀ ਹੋ ਜਾਂਦੇ ਆ, ਵੱਧ ਘੱਟ ਵੀ ਹੋ ਜਾਂਦੇ ਆ, ਰਿਵਰਸ ਵੀ ਹੋ ਜਾਂਦੇ ਆ। ਤੇ ਆ ਨਾਲ ਅਲੱਗ ਤੋਂ ਤੁਸੀਂ ਦੇਖ ਸਕਦੇ ਹੋ ਇਹਦੀ ਬੈਟਰੀ ਆ, ਹਨਾ?
ਆਹ ਬੈਟਰੀ ਆ ਬਈ।
ਇਹਦਾ ਬੈਟਰੀ ਬੈਕਅਪ ਵੀ ਬਹੁਤ ਵਧੀਆ। ਤੇ ਨਾਲ ਬਈ ਆ ਤੁਸੀਂ ਚਾਰਜਰ ਵੀ ਵੇਖ ਸਕਦੇ ਹੋ, ਜਿਹੜੀ ਨਾਲ ਇਹਦੇ ਆ ਅਟੈਚਮੈਂਟ ਆ, ਬਹੁਤ ਘੈਂਟ ਚੀਜ਼ ਆ। ਤੇ ਇੱਧਰ ਦੇਖ ਸਕਦੇ ਹੋ ਤੁਹਾਨੂੰ। ਅੱਛਾ, ਆ ਜਿਹੜਾ ਟੈਸਟ ਪਿੰਨ ਆ ਬਈ, ਇਹ ਵੀ ਬਹੁਤ ਸੋਹਣਾ ਤੁਸੀਂ ਦੇਖ ਸਕਦੇ ਹੋ। ਤੇ ਉਹਦੇ ਵਿੱਚ ਤੁਹਾਨੂੰ ਵਾਇਰ ਕੱਟਣ ਲਈ, ਵਾਇਰ ਛਿੱਲਣ ਲਈ ਆਪਾਂ ਨੂੰ ਆ ਕੈਂਚੀ ਹੈ ਜਿਹੜੀ, ਇਹ ਵੀ ਮਿਲ ਜੂਗੀ। ਬਹੁਤ ਘੈਂਟ ਚੀਜ਼ ਆ। ਇੱਧਰ ਆ ਤੁਸੀਂ ਆਰੀ ਵਾਲੇ ਬਲੇਡ ਦੀ ਗੱਲ ਕਰਾਂਗੇ ਆਪਾਂ ਇਹਦੇ ਵਿੱਚ, ਆਹ ਦੇਖੋ, ਇਹ ਵੀ ਬਹੁਤ ਘੈਂਟ ਚੀਜ਼ ਆ। ਤੇ ਜਿੰਨੇ ਵੀ ਸੂਤਾ ਚਾਹੀਦਾ, ਜਿੰਨੇ ਵੀ ਇੰਚ ਦਾ ਆਪਾਂ ਨੂੰ ਵਰਮਾ ਚਾਹੀਦਾ, ਬਿੱਟ ਚਾਹੀਦਾ, ਸਾਰੇ ਤਰ੍ਹਾਂ ਦੀਆਂ ਆਪਾਂ ਨੂੰ ਜਿਹੜੀਆਂ ਬਿੱਟਾਂ ਬਾਈ ਮਿਲ ਜਾਣਗੀਆਂ। ਤੇ ਇੱਕ ਤੁਸੀਂ ਆਹ ਦੇਖ ਸਕਦੇ ਹੋ, ਐਲਕੀਆਂ ਵਾਲੇ ਨਟ ਖੋਲਣ ਵਾਸਤੇ, ਕਸਣ ਵਾਸਤੇ ਇਹ ਵੀ ਬਹੁਤ ਘੈਂਟ ਆ ਆਪਣੇ ਕੋਲੇ। ਜਿਵੇਂ ਸਕਰੂ ਡਰਾਈਵਰ ਹੁੰਦੇ ਆ, ਉਵੇਂ ਇਹ ਪੇਚਕਸ ਆ ਇਸ ਤਰ੍ਹਾਂ ਦਾ, ਹਨਾ। ਤੇ ਉਸ ਤਰ੍ਹਾਂ ਦੇ ਆਪਣੇ ਕੋਲੇ ਆ ਬਿੱਟ ਨਟ ਖੋਲਣ ਵਾਸਤੇ ਵੀ ਆਪਣੇ ਆ ਅੱਗੇ ਜਿੰਨੇ ਸੂਤ ਦੀ ਚਾਹੀਦੀ ਹੈ ਤੁਹਾਨੂੰ, ਉਸ ਹਿਸਾਬ ਦੇ ਨਾਲ ਇਹ ਚੇਂਜ ਹੋ ਜਾਂਦੀਆਂ, ਡਰਿਲ ਦੇ ਨਾਲ ਅਟੈਚਮੈਂਟ ਸਾਰੀਆਂ ਦੀ ਹੋ ਜਾਂਦੀ ਆ। ਇਹ ਸਾਰਾ ਸੈੱਟ ਆਪਾਂ ਨੂੰ ਕਿੰਨੇ ਦਾ ਮਿਲ ਜੂਗਾ?
ਇਹ ਬਈ ਆਪਣਾ ਯਾਰ ਬਵੰਜਾ ਸੌ ਰੁਪਏ ਦਾ ਬਈ ਇਹ।
ਬਵੰਜਾ ਸੌ ਰੁਪਏ ਦਾ। ਆਨਲਾਈਨ ਤੁਸੀਂ ਚੈੱਕ ਕਰੋਗੇ ਜਾਂ ਕਿਤੇ ਹੋਰ ਕਿਤੇ ਜਾਓਗੇ, ਤੁਹਾਨੂੰ ਰੇਟ ਆ ਜਿਹੜਾ ਉਹਦਾ ਬਹੁਤ ਜ਼ਿਆਦਾ ਦਿਸੂਗਾ। ਤੇ ਪਰ ਜੇ ਰਤਨ ਟਰੇਡਿੰਗ ਦੇ ਆ ਜਾਓਗੇ ਮਿੱਤਰੋ, ਤੁਹਾਡਾ ਇਹ ਕਿੱਟ ਦੇ ਮਗਰ ਤੁਹਾਡਾ ਬਹੁਤ ਸਾਰਾ ਫਾਇਦਾ ਹੋਣਾ।